ਮਲੇਸ਼ੀਆ ਤੋਂ ਰਣਜੀਤ ਸਿੰਘ ਪੰਨੂ ਅਤੇ ਰੁਪਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ ਆਏ ਨੇ। ਉਹ ਇਸ ਵਕਤ ਸਰਦਾਰ ਜਸਪਾਲ ਸਿੰਘ ਜੀ ਨੂੰ ਸਹਾਇਤਾ ਦੀ ਰਾਸ਼ੀ ਭੇਟ ਕਰ ਰਹੇ ਨੇ। ਅਸੀਂ ਤਹਿ ਦਿਲੋਂ ਇਸ ਐਨ ਜੀ ਓ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੰਦਰਾਂਵਾਲਾ ਵਿਖੇ ਦੂਸਰੇ ਪਰਿਵਾਰ ਨੂੰ ਸਹਾਇਤਾ ਦੇਣ ਵਾਸਤੇ ਸਾਡੇ ਸਤਿਕਾਰਯੋਗ ਵੀਰ ਜੀ ਮਲੇਸ਼ੀਆ ਤੋਂ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ ਜੀ ਮੌਜੂਦ ਨੇ। ਇਸ ਵਕਤ ਉਹ ਭੈਣ ਸਿਮਰਨਜੀਤ ਕੌਰ ਨੂੰ ਮਤਲਬ ਕਿ ਸਹਾਇਤਾ ਦੀ ਰਾਸ਼ੀ ਦੇ ਰਹੇ ਨੇ। ਅਸੀਂ ਐਨ ਜੀ ਓ ਅਤੇ ਸਮੂਹ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪਰਿਵਾਰ ਨੂੰ ਵੀ ਸਹਾਇਤਾ ਰਾਸ਼ੀ ਦੇ ਕੇ ਮਦਦ ਕੀਤੀ। ਉਹ ਐਨ ਜੀ ਓ punjab ਡਾਇਸਪੋਰਾ ਵੱਲੋਂ ਮਤਲਬ ਕਿ ਜਿਹੜੀ ਤੀਸਰੀ ਮਦਦ ਹੈ, ਉਹ ਭੈਣ ਰਾਜ ਰਾਣੀ ਨੂੰ ਦਿੱਤੀ ਜਾ ਰਹੀ ਹੈ ਪਿੰਡ ਮੰਦਰਾਂਵਾਲਾ ਵਿਖੇ। ਅਸੀਂ ਤਹਿ ਦਿਲੋਂ ਇਸ ਐਨ ਜੀ ਓ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲੇਸ਼ੀਆ ਤੋਂ punjabi ਡਾਇਸਪੋਰਾ ਐਨ ਜੀ ਓ ਇਸ ਵਕਤ ਭੈਣ ਜੀ ਰਾਜਵਿੰਦਰ ਕੌਰ, ਜਿਹੜੇ ਕਿ ਹੜ੍ਹ ਪ੍ਰਭਾਵਿਤ ਇਲਾਕਾ ਮੰਦਰਾਂਵਾਲਾ ਦੇ ਵਿੱਚ ਨੇ, ਉਹਨਾਂ ਨੂੰ ਸਹਾਇਤਾ ਦੇਣ ਵਾਸਤੇ ਪਹੁੰਚੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਿੰਡ ਮੰਦਰਾਂਵਾਲਾ ਵਿਖੇ ਹੜ੍ਹ ਪ੍ਰਭਾਵਿਤ ਤਰਸੇਮ ਕੁਮਾਰੀ ਜੀ ਨੂੰ ਸਾਡੇ ਸਤਿਕਾਰਯੋਗ ਰਣਜੀਤ ਸਿੰਘ ਪੰਨੂ ਮਲੇਸ਼ੀਆ ਅਤੇ ਹਰਬਰਿੰਦਰ ਸਿੰਘ ਜੀ ਮਲੇਸ਼ੀਆ ਇਹ ਜਿਹੜੀ ਆ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਜਿਹੜੀ ਰਾਸ਼ੀ ਵੰਡ ਰਹੇ ਆ, ਉਹਨਾਂ ਦੇ ਵਿੱਚ ਸਹਿਯੋਗ ਕਰ ਰਹੇ ਆ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਮਲੇਸ਼ੀਆ ਤੋਂ ਸਾਡੇ ਵੀਰ ਸਤਿਕਾਰਯੋਗ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ ਜੀ ਐਨ ਜੀ ਓ punjab punjabi ਡਾਇਸਪੋਰਾ ਦੇ ਮੈਂਬਰ ਨੇ। ਉਹ ਇਸ ਵਕਤ ਪਿੰਡ ਮੰਦਰਾਂਵਾਲਾ ਦੇ ਵਿਖੇ ਬੇਬੀ ਕੌਰ, ਜੋ ਕਿ ਹੈਂਡੀਕੈਪਟ ਆ, ਉਹਨਾਂ ਦਾ ਘਰ ਵਾਲਾ ਵੀ ਹੈਂਡੀਕੈਪਟ ਆ, ਉਹਦੀ ਮਦਦ ਕਰ ਰਹੇ ਨੇ। ਅਸੀਂ ਧੰਨਵਾਦ ਕਰਦੇ ਹਾਂ।
ਮਲੇਸ਼ੀਆ ਤੋਂ ਸਾਡੇ ਸਤਿਕਾਰਯੋਗ ਵੀਰ ਜੀ ਰਣਜੀਤ ਸਿੰਘ ਜੀ ਅਤੇ ਹਰਬਿੰਦਰ ਸਿੰਘ ਜੀ, ਉਹ ਮਲੇਸ਼ੀਆ ਦੀ N G O Punjab Punjabi diaspora ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਸੇਵਾ ਕਰਨ ਵਾਸਤੇ ਇਸ ਵਕਤ ਪਿੰਡ ਮਹਿਤਾ ਰਮਦਾਸ ਵਿਖੇ ਪਹੁੰਚੇ ਨੇ। ਉਹਨਾਂ ਵੱਲੋਂ ਛੇ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਬਲਵਿੰਦਰ ਸਿੰਘ, ਸਰਦਾਰ ਜਸਪਾਲ ਸਿੰਘ, ਸਰਦਾਰ ਵਸਨ ਸਿੰਘ, ਸਰਦਾਰ ਕਸ਼ਮੀਰ ਸਿੰਘ, ਸਰਦਾਰ ਖੁਸ਼ਦਿਆਲ ਸਿੰਘ ਅਤੇ ਸਰਦਾਰ ਝਿਰਮਲ ਸਿੰਘ ਦੇ ਪਰਿਵਾਰ ਸ਼ਾਮਲ ਨੇ। ਇਹਨਾਂ ਵੱਲੋਂ ਸਾਰਿਆਂ ਵੱਲੋਂ ਇਸ ਐਨ ਜੀ ਓ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤੁਸੀਂ ਲਾ ਲਓ ਉਹਨਾਂ ਦਾ ਉਹਨਾਂ ਦੇ ਇੱਕ ਉਹ ਬਜ਼ੁਰਗ ਦਾ ਇੱਕ ਪਰਿਵਾਰ ਪਹੁੰਚਿਆ ਨਹੀਂ, ਪਹੁੰਚਿਆ।
ਕੋਈ ਨਹੀਂ, ਆ ਜਾਂਦੇ।
ਪਿੰਡ ਮਹਿਤਾ ਦੇ ਵਿੱਚ ਜੋਗਿੰਦਰ ਸਿੰਘ ਫੌਜੀ ਅਤੇ ਸਾਹਿਬ ਸਿੰਘ ਜੀ ਦੀ ਮਦਦ ਐਨ ਜੀ ਓ ਮਲੇਸ਼ੀਆ ਦੇ ਵੱਲੋਂ ਸਰਦਾਰ ਰਣਜੀਤ ਸਿੰਘ ਜੀ ਪੰਨੂ, ਹਰਬਿੰਦਰ ਸਿੰਘ ਜੀ ਕਰ ਰਹੇ ਨੇ। ਅਸੀਂ ਐਨ ਜੀ ਓ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਸਿੰਘਪੁਰਾ ਦੇ ਵਸਨੀਕ ਬੀਬੀ ਹਰਪ੍ਰੀਤ ਕੌਰ, ਉਹਨਾਂ ਦੀ ਮਦਦ ਕਰਨ ਵਾਸਤੇ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਅਤੇ ਹਰਬਿੰਦਰ ਸਿੰਘ ਜੀ ਮਲੇਸ਼ੀਆ, ਜੋ ਕਿ ਮਲੇਸ਼ੀਆ ਦੀ punjabi ਡਾਇਸਪੋਰਾ ਜਿਹੜੀ ਸੰਸਥਾ ਹੈ, ਉਹ ਇਸ ਵਕਤ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਐਨ ਜੀ ਓ ਇੱਕ ਵਰਦਾਨ ਸਾਬਤ ਹੋ ਰਹੀ ਆ। ਉਹ ਇਸ ਵਕਤ ਹੜ੍ਹ ਪ੍ਰਭਾਵਿਤ ਬੀਬੀ ਹਰਪ੍ਰੀਤ ਕੌਰ ਜੀ ਨੂੰ ਮਾਲੀ ਮਦਦ ਦੇ ਜਾ ਰਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲੇਸ਼ੀਆ ਦੀ ਮਹਾਨ ਐਨ ਜੀ ਓ punjabi ਡਾਇਸਪੋਰਾ ਵੱਲੋਂ ਸਰਦਾਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ ਜੀ ਇਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜੋ ਕਿ ਜ਼ਰੂਰਤਮੰਦ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਅੱਜ ਮਦਦ ਕਰ ਰਹੇ ਨੇ ਲਖਵਿੰਦਰ ਸਿੰਘ ਹਰਦੋਵਾਲ, ਰਜਿੰਦਰ ਸਿੰਘ ਹਰਦੋਵਾਲ ਅਤੇ ਮਾਤਾ ਜਗੀਰ ਕੌਰ ਜੀ ਹਰਦੋਵਾਲ ਉਹਨਾਂ ਦੀ ਮਦਦ ਕਰਨ ਵਾਸਤੇ ਪਹੁੰਚੇ ਨੇ। ਅਸੀਂ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹਨਾਂ ਨੂੰ ਮਾਲੀ ਮਦਦ ਕਰ ਰਹੇ ਨੇ। ਇਹ ਹੈ ਜੀ ਰਮਦਾਸ ਦਾ ਜ਼ਿਲ੍ਹਾ, ਪਿੰਡ ਰਵਾਲ, ਜਿੱਥੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਝੋਨੇ ਨੇ ਬਿਲਕੁਲ ਖਤਮ ਹੋ ਚੁੱਕੇ ਨੇ, ਕਈ ਦੂਰ ਦੂਰ ਤੱਕ ਕੁਝ ਵੀ ਨਿਸ਼ਾਨ ਨਹੀਂ ਦਿਖ ਰਿਹਾ। ਇਹ ਜਿਹੜਾ ਕਿਸਾਨਾਂ ਦਾ ਇੰਨਾ ਵੱਡਾ ਨੁਕਸਾਨ ਹੋਇਆ, ਇਸ ਦੀ ਭਰਪਾਈ ਕਰਨ ਵਾਸਤੇ ਬਹੁਤ ਐਨ ਜੀ ਓ, ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਮਦਦ ਕਰ ਰਹੀਆਂ ਨੇ। ਇਸੇ ਤਹਿਤ ਸਾਡੀ ਮਲੇਸ਼ੀਆ ਦੀ ਇੱਕ ਐਨ ਜੀ ਓ ਹੈ punjabi ਡਾਇਸਪੋਰਾ, ਜੋ ਕਿ ਇਹ ਇਹਨਾਂ ਕਿਸਾਨਾਂ ਦੀ ਮਦਦ ਕਰਨ ਵਾਸਤੇ ਆਈ ਆ। ਧੰਨਵਾਦ ਕਰਦੇ ਹਾਂ ਅਸੀਂ ਇਸ ਸੰਸਥਾ ਦਾ, ਇਸ ਐਨ ਜੀ ਓ ਦਾ, ਜਿਨ੍ਹਾਂ ਨੇ ਇਹਨਾਂ ਕਿਸਾਨਾਂ ਦੀ ਆ ਕੇ ਮਦਦ ਕੀਤੀ ਅਤੇ ਬਾਂਹ ਫੜੀ ਹੈ। ਜ਼ਿਲ੍ਹਾ ਅਜਨਾਲਾ ਦੇ ਪਿੰਡ ਥੋਬਾ ਦੇ ਵੀਰ ਮਨਿੰਦਰ ਸਿੰਘ, ਜਿਨ੍ਹਾਂ ਦਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚੋਂ ਬੜਾ ਨੁਕਸਾਨ ਹੋਇਆ ਹੈ। ਸਾਡੀ ਮਲੇਸ਼ੀਆ ਦੀ ਐਨ ਜੀ ਓ punjabi ਡਾਇਸਪੋਰਾ, ਜਿਹੜੇ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਸਰਦਾਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਿੰਦਰ ਸਿੰਘ ਜੀ, ਉਹ ਇਸ ਵਕਤ ਵੀਰ ਮਨਿੰਦਰ ਸਿੰਘ ਦੀ ਮਦਦ ਕਰ ਰਹੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਅਜਨਾਲਾ ਦੇ ਪਿੰਡ ਬੌਲੀ ਦੇ ਵੀਰ ਸੁਖਦੇਵ ਸਿੰਘ, ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ, ਉਹਨਾਂ ਦੀ ਮਦਦ ਵਾਸਤੇ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ ਜੀ, ਮਲੇਸ਼ੀਆ ਦੀ ਜਿਹੜੀ ਐਨ ਜੀ ਓ ਆ punjabi ਡਾਇਸਪੋਰਾ, ਉਹਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਅਸੀਂ ਧੰਨਵਾਦ ਕਰਦੇ ਹਾਂ ਇਸ ਐਨ ਜੀ ਓ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੌਲੀ ਦੇ ਕਿਸਾਨਾਂ ਦੇ ਅਜੇ ਵੀ ਇਹ ਹਾਲਾਤ ਨੇ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਪਾਣੀ ਖੜਾ ਹੈ। ਅਸੀਂ ਤੁਹਾਨੂੰ ਉਹ ਦ੍ਰਿਸ਼ ਦਿਖਾ ਰਹੇ ਹਾਂ ਜਿਸ ਦੇ ਵਿੱਚ ਕਿਸਾਨਾਂ ਦੀ ਬਿਲਕੁਲ ਜਿਹੜੀ ਫਸਲ ਆ ਉਹ ਖਤਮ ਹੋ ਚੁੱਕੀ ਆ। ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਉਹ ਸੀਨ ਜਿਸ ਦੇ ਵਿੱਚ ਕਿਸਾਨਾਂ ਦੀ ਬਿਲਕੁਲ ਖਤਮ ਹੋਈ ਝੋਨੇ ਦੀ ਫਸਲ ਤੁਹਾਨੂੰ ਦਿਖਾ ਰਹੇ ਹਾਂ। ਇਹ ਹੈ ਜੀ ਪਿੰਡ ਬੌਲੀ, ਜ਼ਿਲ੍ਹਾ ਅਜਨਾਲਾ। ਆਹ ਹਾਲਾਤ ਨੇ ਮਤਲਬ ਕਿ ਪੰਜਾਬ ਦੇ, ਜਿਨ੍ਹਾਂ ਦੀ ਮਦਦ ਕਰਨ ਵਾਸਤੇ ਮਲੇਸ਼ੀਆ ਤੋਂ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ ਜੀ ਆਏ ਨੇ। ਉਹ ਇਸ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਅਸੀਂ ਪਿੰਡ ਹੜਾਏ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਆਏ ਹਾਂ, ਜਿੱਥੇ ਕਿਸਾਨਾਂ ਦੀ ਬਿਲਕੁਲ ਫਸਲ ਨਸ਼ਟ ਹੋ ਚੁੱਕੀ ਆ। ਉਹਨਾਂ ਦੀ ਮਦਦ ਕਰਨ ਵਾਸਤੇ ਮਲੇਸ਼ੀਆ ਤੋਂ punjabi ਡਾਇਸਪੋਰਾ ਐਨ ਜੀ ਓ ਦੇ ਮੈਂਬਰ ਸਰਦਾਰ ਰਣਜੀਤ ਸਿੰਘ ਜੀ ਪੰਨੂ, ਹਰਬਰਿੰਦਰ ਸਿੰਘ ਜੀ, ਜਿਹੜੇ ਇਸ ਐਨ ਜੀ ਓ ਦੇ ਵਿੱਚ ਮੈਂਬਰ ਨੇ, ਉਹ ਮਦਦ ਕਰਨ ਵਾਸਤੇ, ਕਿਸਾਨਾਂ ਦੀ ਮਦਦ ਕਰਨ ਵਾਸਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਆਓ ਅਸੀਂ ਉਸ ਕਿਸਾਨ ਦੇ ਨਾਲ ਮਿਲਾਉਣੇ ਆ ਜਿਨ੍ਹਾਂ ਦੀ ਇਹ ਫਸਲ ਬਿਲਕੁਲ ਨਸ਼ਟ ਹੋ ਚੁੱਕੀ ਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਅੜਾਇਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਿਸਾਨ ਗੁਰਨੰਦਨ ਸਿੰਘ ਜੀ, ਜਿਨ੍ਹਾਂ ਦੀ ਫਸਲ ਬਿਲਕੁਲ ਤਬਾਹ ਹੋ ਚੁੱਕੀ ਆ, ਉਹਨਾਂ ਦੀ ਮਦਦ ਕਰਨ ਵਾਸਤੇ ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਰਣਜੀਤ ਸਿੰਘ ਜੀ ਪੰਨੂ, ਹਰਬਰਿੰਦਰ ਸਿੰਘ ਜੀ, ਉਹ ਇਹਨਾਂ ਦੀ ਮਦਦ ਕਰਨ ਵਾਸਤੇ punjab ਦੀ ਮਲੇਸ਼ੀਆ ਦੀ punjabi ਡਾਇਸਪੋਰਾ ਐਨ ਜੀ ਓ ਦੇ ਵੱਲੋਂ ਹਾਜ਼ਰ ਹੋਏ ਨੇ। ਅਸੀਂ ਉਸ ਕਿਸਾਨ ਨੂੰ ਮਦਦ ਦੇਣ ਵਾਸਤੇ ਅੱਜ ਸਾਡੇ ਸਤਿਕਾਰਯੋਗ ਵੀਰ ਜੀ ਉਹਨਾਂ ਨੂੰ ਮਾਲੀ ਮਦਦ ਕਰ ਰਹੇ ਨੇ। ਅਸੀਂ ਸਾਰੀ ਐਨ ਜੀ ਓ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਮਰਾ ਪੰਡਾਲ ਦੇ ਕਿਸਾਨ ਵੀਰ ਜਗਮੋਹਨ ਸਿੰਘ ਅਤੇ ਦਵਿੰਦਰ ਸਿੰਘ, ਉਹਨਾਂ ਦੀ ਮਦਦ ਕਰਨ ਵਾਸਤੇ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ, ਹਰਬਰਿੰਦਰ ਸਿੰਘ ਜੀ, ਜੋ ਕਿ ਮਲੇਸ਼ੀਆ ਦੀ ਇੱਕ ਬਹੁਤ ਵਧੀਆ ਐਨ ਜੀ ਓ punjabi ਡਾਇਸਪੋਰਾ ਜਿਹੜੀ ਉਹ ਕਿਸਾਨਾਂ ਦੀ ਮਦਦ ਕਰ ਰਹੀ ਹੈ। ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ ਨੇ, ਉਹਨਾਂ ਦੀ ਮਦਦ ਕਰਨ ਵਾਸਤੇ ਇਹ ਜਿਹੜੀ ਐਨ ਜੀ ਓ ਆ ਅੱਗੇ ਆਈ ਆ। ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਝੋਨਾ ਵਾ ਬਿਲਕੁਲ ਮਰ ਚੁੱਕਿਆ ਸੀ ਅਤੇ ਦੁਬਾਰਾ ਫਿਰ ਹਰਿਆ ਹੋਇਆ। ਨਾ ਤਾਂ ਇਹ ਇਸ ਵਕਤ ਇਹ ਪੱਕ ਸਕਦਾ ਵਾ ਤੇ ਨਾ ਹੀ ਇਹ ਜਿਹੜਾ ਕਿਸਾਨ ਦੇ ਕਿਸੇ ਕੰਮ ਆ ਸਕਦਾ ਵਾ। ਇਹ ਉਹਨਾਂ ਕਿਸਾਨਾਂ ਦੇ ਖੇਤ ਨੇ ਜਿਹੜੇ ਬਿਲਕੁਲ ਪਾਣੀ ਨੇ ਨਸ਼ਟ ਕੀਤੇ ਹੋਏ ਨੇ, ਝੋਨਾ ਬਿਲਕੁਲ ਖਤਮ ਕਰਤਾ। ਤੁਸੀਂ ਵੇਖ ਸਕਦੇ ਹੋ ਕਿ ਝੋਨਾ ਬਿਲਕੁਲ ਹੀ ਖਤਮ ਹੋ ਚੁੱਕਿਆ ਵਾ। ਇਹਨਾਂ ਕਿਸਾਨਾਂ ਦੀ ਮਦਦ ਕਰਨ ਵਾਸਤੇ ਸਾਡੀ N G O Punjabi diaspora Malaysia ਤੋਂ ਮਦਦ ਕਰਨ ਵਾਸਤੇ ਆਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਮਲੇਸ਼ੀਆ ਤੋਂ punjabi ਡਾਇਸਪੋਰਾ ਐਨ ਜੀ ਓ ਵੱਲੋਂ ਅਜਨਾਲਾ ਦੇ ਪਿੰਡ ਨੰਗਲ ਦੇ ਕਿਸਾਨ ਰਘਬੀਰ ਸਿੰਘ ਦੀ ਮਦਦ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ ਹੈ। ਇਸ ਵਕਤ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਿੰਦਰ ਸਿੰਘ ਜੀ, ਜੋ ਕਿ ਮਲੇਸ਼ੀਆ ਤੋਂ ਇਸ ਐਨ ਜੀ ਓ ਦੇ ਮੈਂਬਰ ਨੇ, ਉਹ ਆਏ ਨੇ। ਸਰਦਾਰ ਰਘਬੀਰ ਸਿੰਘ ਨੂੰ ਮਾਲੀ ਮਦਦ ਦੇ ਕੇ ਉਹਦਾ ਕਿੱਤਾ ਕਿਸਾਨੀ ਦਾ ਜਿਹੜਾ ਹੈ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਅੱਜ ਉਹਨਾਂ ਦੀ ਮਦਦ ਕਰ ਰਹੇ ਨੇ। ਉਹਨਾਂ ਦੇ ਨਾਲ ਸਾਡੇ ਬੜੇ ਸਤਿਕਾਰਯੋਗ ਵੀਰ ਗਿਆਨੀ ਗੁਰਵਿੰਦਰ ਸਿੰਘ ਜੀ ਮੈਂਬਰ ਨੌਸ਼ਹਿਰਾ ਪੰਨੂਆਂ, ਸਾਡੇ ਵੀਰ ਸੁਰਿੰਦਰ ਸਿੰਘ ਜੀ ਫੌਜੀ ਉਹਨਾਂ ਦੇ ਨਾਲ ਨੇ। ਅਸੀਂ ਤਹਿ ਦਿਲੋਂ ਸਭ ਦਾ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅਜਿਹੀਆਂ ਸੰਸਥਾਵਾਂ, ਐਨ ਜੀ ਓ ਜਿਹੜੀਆਂ ਨੇ, ਉਹ ਇਸ ਤਰ੍ਹਾਂ ਦੇ ਜ਼ਰੂਰਤਮੰਦਾਂ ਦੀ ਮਦਦ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰ ਜੀ ਚੈੱਕ ਭੇਟ ਕਰ ਰਹੇ ਨੇ। ਅੱਜ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ, ਉਹਨਾਂ ਦੇ ਨਾਲ ਨੇ ਹਰਬਰਿੰਦਰ ਸਿੰਘ ਜੀ, ਜੋ ਕਿ ਮਲੇਸ਼ੀਆ ਤੋਂ ਇੱਕ ਐਨ ਜੀ ਓ ਚੱਲ ਰਹੀ ਹੈ punjabi ਡਾਇਸਪੋਰਾ, ਜੋ ਕਿ ਇੱਕ ਹੜ੍ਹ ਪੀੜਤ punjab ਦੇ ਵਿੱਚ ਜਿੰਨੇ ਵੀ ਹੜ੍ਹ ਪੀੜਤ ਨੇ ਉਹਨਾਂ ਨੂੰ, ਜ਼ਰੂਰਤਮੰਦਾਂ ਨੂੰ ਮਦਦ ਦੇਣ ਵਾਸਤੇ ਪਿੰਡ ਮਿੰਡਾ ਮੁੰਡਾ ਪਿੰਡ ਦੇ ਵਿਖੇ ਪਹੁੰਚੀ ਆ। ਅਸੀਂ ਇਹਨਾਂ ਸਾਰੇ ਵੀਰਾਂ ਦਾ, ਸਰਦਾਰ ਰਣਜੀਤ ਸਿੰਘ ਪੰਨੂ ਜੀ, ਮੇਰੇ ਵੀਰ ਗਿਆਨੀ ਗੁਰਵਿੰਦਰ ਸਿੰਘ ਜੀ ਨੌਸ਼ਹਿਰਾ ਪੰਨੂਆਂ ਤੋਂ ਸਾਬਕਾ ਮੈਂਬਰ ਨੇ, ਸਰਦਾਰ ਸੁਰਿੰਦਰ ਸਿੰਘ ਜੀ ਫੌਜੀ, ਇਹ ਉਹਨਾਂ ਦੇ ਰਿਸ਼ਤੇਦਾਰ ਨੇ, ਸਰਦਾਰ ਹਰਬਰਿੰਦਰ ਸਿੰਘ ਜੀ ਜੋ ਕਿ ਮਲੇਸ਼ੀਆ ਤੋਂ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਉਹਨਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਸਹਾਇਤਾ ਦਿੱਤੀ ਆ ਜਿਨ੍ਹਾਂ ਨੂੰ ਹੜ੍ਹ ਪੀੜਤ ਦੇ ਵਿੱਚ ਬੜੀਆਂ ਮੁਸ਼ਕਲਾਂ ਆਈਆਂ। ਇਸ ਵਕਤ ਉਹਨਾਂ ਦੀ ਕਣਕ ਵੀ ਮੇਰੇ ਖਿਆਲ ਦੇ ਮੁਤਾਬਕ ਤੇ ਨਹੀਂ ਬੀਜੀ ਜਾਊਗੀ, ਚਲੋ ਕੋਈ ਪਰਮਾਤਮਾ ਮਿਹਰ ਕਰੇ ਤੇ ਹੋ ਸਕਦਾ ਮਤਲਬ ਕਿ ਬੀਜੀ ਵੀ ਜਾਵੇ, ਪਰ ਇਸ ਵਕਤ ਇਹਨਾਂ ਨੂੰ ਬਹੁਤ ਜ਼ਰੂਰਤ ਹੈ। ਸੋ ਇਹਨਾਂ ਦੀ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਸਤੇ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ, ਹਰਬਰਿੰਦਰ ਸਿੰਘ ਜੀ, ਗੁਰਿੰਦਰ ਸਿੰਘ ਜੀ ਮੈਂਬਰ ਅੱਜ ਮੁੰਡਾ ਪਿੰਡ ਵਿਖੇ ਆਏ ਨੇ। ਉਹਨਾਂ ਵੱਲੋਂ ਇਹਨਾਂ ਸਾਰੇ ਹੜ੍ਹ ਪੀੜਤਾਂ ਨੂੰ, ਜਿਹੜੀ ਜ਼ਰੂਰਤਮੰਦ ਨੇ, ਇਹਨਾਂ ਨੂੰ ਰਾਸ਼ੀ ਪ੍ਰਦਾਨ ਕੀਤੀ ਗਈ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਸ ਵਕਤ ਸਾਡੇ ਨਾਲ ਸਮੂਹ ਮੁੰਡਾ ਪਿੰਡ ਦੇ ਮੈਂਬਰ, ਪੰਚਾਇਤ ਮੈਂਬਰ ਸਰ ਡਾਕਟਰ ਸਰਦਾਰ ਪਵਿੱਤਰ ਸਿੰਘ ਜੀ, ਸਾਬਕਾ ਸਰਪੰਚ ਸਰਦਾਰ ਬਲਦੇਵ ਸਿੰਘ ਜੀ ਅਤੇ ਹੜ੍ਹ ਪੀੜਤ ਮੌਜੂਦ ਨੇ। ਆਓ ਜੀ, ਸਾਰੇ ਇਹਨਾਂ ਵੀਰਾਂ ਦਾ, ਸਰਦਾਰ ਰਣਜੀਤ ਸਿੰਘ ਦਾ, ਹਰਬਰਿੰਦਰ ਸਿੰਘ ਦਾ, ਗੁਰਿੰਦਰ ਸਿੰਘ ਮੈਂਬਰ, ਸੁਰਿੰਦਰ ਸਿੰਘ ਜੀ ਫੌਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਹੜ੍ਹ ਪੀੜਤਾਂ ਨੂੰ ਜਿਨ੍ਹਾਂ ਨੂੰ ਰਾਸ਼ੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਵਿੱਚ ਨੇ ਜਸਵੰਤ ਸਿੰਘ ਜੀ ਮੁੰਡਾ ਪਿੰਡ, ਜਸਪਾਲ ਸਿੰਘ ਜੀ ਮੁੰਡਾ ਪਿੰਡ, ਕਸ਼ਮੀਰ ਸਿੰਘ ਜੀ ਮੁੰਡਾ ਪਿੰਡ, ਛਤਰਪਾਲ ਸਿੰਘ ਜੀ ਮੁੰਡਾ ਪਿੰਡ, ਚਰਨਜੀਤ ਕੌਰ, ਗੁਰਿੰਦਰ ਸਿੰਘ, ਰੇਸ਼ਮ ਸਿੰਘ ਮੁੰਡਾ ਪਿੰਡ, ਰਣਦੀਪ ਸਿੰਘ ਮੁੰਡਾ ਪਿੰਡ, ਸਤਨਾਮ ਸਿੰਘ ਮੁੰਡਾ ਪਿੰਡ, ਬਲਦੇਵ ਸਿੰਘ ਮੁੰਡਾ ਪਿੰਡ, ਨਿਸ਼ਾਨ ਸਿੰਘ ਅਤੇ ਹੈਪੀ। ਇਹ ਜਿਹੜੇ ਕਿਸਾਨ ਨੇ, ਜ਼ਰੂਰਤਮੰਦ ਨੇ, ਇਹ ਇਸ ਵਕਤ ਮੌਜੂਦ ਨੇ ਜਿਨ੍ਹਾਂ ਨੂੰ ਰਾਹਤ ਰਾਸ਼ੀ ਜਿਹੜੀ ਉਹ ਪ੍ਰਦਾਨ ਕੀਤੀ ਜਾ ਰਹੀ ਹੈ। ਸਾਰੇ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਨੇ।
ਆ ਜਾਓ, ਆ ਜਾਓ, ਤੁਸੀਂ ਆ ਜਾਓ। ਨਾਮ ਬੋਲ ਦਿੰਦੇ ਕੋਈ ਨਾਂ ਦੱਸਿਓ ਨਾ।
ਜੋ ਗਾੜੀ ਹੋ ਜਾ। ਕਸ਼ਮੀਰ ਸਿੰਘ।
ਚਲੋ ਆ ਲੈਂਦੇ।
ਉਹਨਾਂ ਦਾ ਤੁਸੀਂ ਆਪ ਇੱਕ ਜਣਾ ਲੈ ਲਓ, ਮੁੜ ਕੇ ਦੇ ਦਿਓ ਕੋਈ।
ਠੀਕ ਠੀਕ।
ਉਹਨਾਂ ਦਾ ਕੋਈ ਸਿੰਘ ਮੈਂ ਯਾਰ ਗੱਟੇ ਮਾਪਦਾ ਉਹਨਾਂ ਦਾ।
ਇੱਕ ਇੱਕ ਹੋਰ ਆ ਗਿਆ।
ਅੱਛਾ।
ਅੱਜ ਅਸੀਂ ਪਹੁੰਚੇ ਹਾਂ ਜੀ ਤਰਨਤਾਰਨ ਜ਼ਿਲ੍ਹਾ ਦੇ ਪਿੰਡ ਜੌਲ ਢਾਏਵਾਲਾ ਵਿਖੇ, ਜਿੱਥੇ ਕਿਸਾਨ ਜਿਨ੍ਹਾਂ ਦੀਆਂ ਖੇਤੀਆਂ ਮਰ ਚੁੱਕੀਆਂ ਨੇ, ਉਹਨਾਂ ਦੇ ਵਿੱਚ ਬੂਟਾ ਸਿੰਘ ਜੌਲ, ਭੁਪਿੰਦਰ ਸਿੰਘ ਜੌਲ, ਸੰਤੋਖ ਸਿੰਘ ਜੌਲ, ਰਾਜ ਕੌਰ, ਕਿੰਦਰ ਕੌਰ, ਪ੍ਰੀਤ ਕੌਰ, ਨਿਰਮਲ ਸਿੰਘ, ਅਤੇ ਪੂਰਨ ਕੌਰ ਸ਼ਾਮਲ ਨੇ। ਅੱਜ ਦੀ ਜਿਹੜੀ ਇਹ ਸੇਵਾ ਵਾ, ਇਹ ਮਲੇਸ਼ੀਆ ਦੀ ਨਾਮਵਰ ਐਨ ਜੀ ਓ punjabi ਡਾਇਸਪੋਰਾ ਜਿਹੜੀ ਉਹ ਕਰ ਰਹੀ ਹੈ, ਕਿਉਂਕਿ ਜਿਨ੍ਹਾਂ ਕਿਸਾਨਾਂ ਦੀ ਮੰਡ ਦੇ ਵਿੱਚ ਪੈਲੀ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਆ। ਅੱਜ ਅਸੀਂ ਉਹਨਾਂ ਪਰਿਵਾਰਾਂ ਨੂੰ ਮਾਲੀ ਮਦਦ ਦੇਣ ਵਾਸਤੇ ਸਾਡੇ ਸਤਿਕਾਰਯੋਗ ਵੀਰ ਸਰਦਾਰ ਰਣਜੀਤ ਸਿੰਘ ਜੀ ਪੰਨੂ ਅਤੇ ਹਰਬਰਿੰਦਰ ਸਿੰਘ, ਗਿਆਨੀ ਗੁਰਵਿੰਦਰ ਸਿੰਘ ਜੀ ਮੈਂਬਰ, ਵੀਰ ਸੁਰਿੰਦਰ ਸਿੰਘ ਜੀ ਫੌਜੀ ਅਤੇ ਭੈਣ ਜੀ ਨਾਲ ਮੌਜੂਦ ਨੇ। ਅੱਜ ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਮਦਦ ਦੇਵਾਂਗੇ ਜਿਨ੍ਹਾਂ ਦੀ ਫਸਲ ਬਿਲਕੁਲ ਖਤਮ ਹੋ ਚੁੱਕੀ ਆ। ਇਹ ਜਿਹੜੇ ਕਿਸਾਨ ਨੇ, ਇਹਨਾਂ ਦੀ ਤਕਰੀਬਨ ਦੋ ਕਿੱਲੇ ਪੈਲੀ ਆ, ਉਹ ਮੰਡ ਦੇ ਵਿੱਚ ਆ ਔਰ ਬਿਲਕੁਲ ਜਿਹੜੀ ਫਸਲ ਆ ਉਹ ਖਤਮ ਹੋ ਚੁੱਕੀ ਆ। ਇਹਨਾਂ ਨੂੰ ਤੇ ਕਣਕ ਦੀ ਵੀ ਆਸ ਕੋਈ ਨਹੀਂ ਕਿ ਕਣਕ ਬੀਜੀ ਜਾਵੇਗੀ। ਸੋ ਇਸ ਵਜ੍ਹਾ ਦੇ ਕਾਰਨ ਇਹ ਜਿਹੜੀ ਐਨ ਜੀ ਓ ਆ ਉਹ ਇਹਨਾਂ ਪਰਿਵਾਰਾਂ ਦੀ ਮਦਦ ਕਰ ਰਹੀ ਹੈ। ਭੁਪਿੰਦਰ ਸਿੰਘ ਜੀ, ਸੰਤੋਖ ਸਿੰਘ, ਬੂਟਾ ਸਿੰਘ ਜੌਲ, ਰਾਜ ਕੌਰ, ਕਿੰਦਰ ਕੌਰ, ਪ੍ਰੀਤ ਕੌਰ, ਨਿਰਮਲ ਸਿੰਘ, ਪੂਰਨ ਕੌਰ ਆਦਿ ਜਿਹੜੇ ਵਿਅਕਤੀ ਨੇ ਉਹ ਮਤਲਬ ਕਿ ਸ਼ਾਮਲ ਨੇ ਇਸ ਮਦਦ ਲੈਣ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ, ਹਰਬਰਿੰਦਰ ਸਿੰਘ ਜੀ, ਗਿਆਨੀ ਗੁਰਵਿੰਦਰ ਸਿੰਘ ਜੀ ਮੈਂਬਰ ਅਤੇ ਸੁਰਿੰਦਰ ਸਿੰਘ ਜੀ ਅਤੇ ਨਾਲ ਉਹਨਾਂ ਦੇ ਧਰਮ ਪਤਨੀ ਨੇ। ਅੱਜ ਇਹਨਾਂ ਦੇ ਵੱਲੋਂ ਪਿੰਡ ਜੌਲ ਢਾਈਵਾਲਾ ਵਿਖੇ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਗਈ ਹੈ ਜੀ। ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਪੰਨੂ, ਸੁਰਿੰਦਰ ਸਿੰਘ ਜੀ ਅਤੇ ਹਰਬਰਿੰਦਰ ਸਿੰਘ ਜੀ, ਮਤਲਬ ਕਿ ਐਨ ਜੀ ਓ punjabi ਡਾਇਸਪੋਰਾ ਮਲੇਸ਼ੀਆ ਵੱਲੋਂ ਰਾਹਤ ਸਮੱਗਰੀ ਵੰਡਦੇ ਹੋਏ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮਲੇਸ਼ੀਆ ਤੋਂ ਆ ਕੇ ਏਡੀ ਵੱਡੀ ਰਾਹਤ ਸਮੱਗਰੀ ਦਿੱਤੀ, ਜਿਸ ਦੇ ਨਾਲ ਇਹਨਾਂ ਦਾ ਕੁਛ ਗੁਜ਼ਾਰਾ ਹੋ ਸਕੇ। ਰਾਹਤ ਸਮੱਗਰੀ ਪ੍ਰਦਾਨ ਕਰਦੇ ਹੋਏ ਸਰਦਾਰ ਰਣਜੀਤ ਸਿੰਘ ਪੰਨੂ, ਹਰਬਰਿੰਦਰ ਸਿੰਘ, ਸੁਰਿੰਦਰ ਸਿੰਘ ਫੌਜੀ ਅਤੇ ਗਿਆਨੀ ਗੁਰਵਿੰਦਰ ਸਿੰਘ ਨੌਸ਼ਹਿਰਾ ਪੰਨੂਆਂ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਪੰਨੂ ਅਤੇ ਸੇਵਕ ਹਰਬਿੰਦਰ ਸਿੰਘ ਮਲੇਸ਼ੀਆ ਪੰਜਾਬੀ ਡਾਇਸਪੋਰਾ ਤੋਂ ਅ, ਸੇਵਾ ਲੈ ਕੇ ਪਹੁੰਚੇ ਹੋਏ ਹਾਂ punjab। ਇਹ ਸੇਵਾ ਮਦਦ ਨਹੀਂ ਸਮਝਣੀ, ਇਹ ਭਾਈਚਾਰੇ ਦੀ ਪਿਆਰ ਸਮਝਣਾ। ਮਲੇਸ਼ੀਆ ਦੀ ਸਾਧ ਸੰਗਤ ਵੱਲੋਂ punjab ਦੇ ਭਾਈਚਾਰੇ ਵਾਸਤੇ ਪਿਆਰ ਹੈ ਤੇ ਵਾਹਿਗੁਰੂ ਜੀ ਮਿਹਰ ਹੋਵੇ ਤੇ ਸਾਨੂੰ ਇਸ- ਇਸੇ ਤਰ੍ਹਾਂ ਸੇਵਾ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।